ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਕੱਲ੍ਹ ਕਿਵੇਂ ਹੋ ਰਹੀ ਹੈ ਕੇਸਾਂ ਦੀ ਬੇਅਦਬੀ? ਪਿੰਡਾਂ ਵਿੱਚ ਬਹੁਤ ਕੁਝ ਵੇਚਣ ਅਤੇ ਖਰੀਦਣ ਵਾਲੇ ਆਉਂਦੇ ਹਨ। ਸਾਡੇ ਪਿੰਡ ਵਿੱਚ ਵੀ ਇੱਕ ਪਲਾਸਟਿਕ ਦਾ ਸਮਾਨ ਵੇਚਣ ਵਾਲਾ ਭਾਈ ਆਉਂਦਾ ਹੈ। ਜੋ ਪਲਾਸਟਿਕ ਦਾ ਸਮਾਨ ਵੇਚਦਾ ਹੈ, ਨਾਲ ਉਹ ਇਹ ਵੀ ਕਹਿ ਰਿਹਾ ਹੁੰਦਾ ਹੈ ਕਿ ਕੇਸ ਵੇਚ ਲਓ। ਜਦੋਂ ਮੈਂ ਸੁਣਿਆ ਤਾਂ ਮੈਂ ਸਰਦਾਰ ਜੀ ਨੂੰ ਕਿਹਾ ਕਿ ਭਾਈ ਪਲਾਸਟਿਕ ਦਾ ਸਮਾਨ ਵੇਚ ਰਿਹਾ ਹੈ ਤੇ ਨਾਲੇ ਕੇਸ ਖਰੀਦ ਰਿਹਾ ਹੈ। ਉਹ ਜਦ ਨੂੰ ਫੇਰ ਬੋਲ ਪੈਂਦਾ ਹੈ ਕਿ ਚਾਹੇ ਕੇਸਾਂ ਦੇ ਬਦਲੇ ਤੁਸੀਂ ਪਲਾਸਟਿਕ ਦਾ ਸਮਾਨ ਲੈ ਲਓ, ਚਾਹੇ ਪੈਸੇ ਲੈ ਲਓ। ਅਸੀਂ ਸੋਚਿਆ ਕਿ ਸਾਡੇ ਕੇਸਾਂ ਦੀ ਕੀਮਤ ਇੰਨੀ ਹੀ ਹੈ। ਲੋਕ ਇੱਥੋਂ ਤੱਕ ਗਿਰ ਗਏ ਕਿ ਕੇਸ ਵੇਚਣ ਲੱਗ ਗਏ। ਕੇਸ ਤਾਂ ਸਾਡੇ ਪੰਜ ਕਕਾਰਾਂ ਵਿੱਚੋਂ ਇੱਕ ਗਿਣੇ ਜਾਂਦੇ ਹਨ ਤੇ ਭਾਈ ਤਾਰੂ ਸਿੰਘ ਜੀ ਨੇ ਤਾਂ ਕੇਸਾਂ ਦੇ ਬਦਲੇ ਵਿੱਚ ਆਪਣੀ ਖੋਪੜੀ ਹੀ ਉਤਰਵਾ ਦਿੱਤੀ ਸੀ। ਫਿਰ ਸਰਦਾਰ ਜੀ ਉਸ ਕੋਲ ਗਏ ਤੇ ਉਸ ਨੂੰ ਰੋਕਿਆ ਕਿ ਕੇਸਾਂ ਦੀ ਕੋਈ ਕੀਮਤ ਨਹੀਂ ਹੁੰਦੀ, ਇਹ ਪਰਮਾਤਮਾ ਦੀ ਅਣਮੁੱਲੀ ਦਾਤ ਹਨ। ਪਰ ਅੱਗੇ ਉਸ ਨੇ ਜਵਾਬ ਦਿੰਦੇ ਹੋਏ ਕਿਹਾ ਕਿ ਲੋਕ ਤਾਂ ਮੇਰੇ ਕੋਲੇ ਕੇਸ ਵੇਚਦੇ ਹਨ ਤੇ ਸਮਾਨ ਲੈ ਕੇ ਜਾਂਦੇ ਹਨ। ਇਹਨਾਂ ਨੇ ਉਸ ਭਾਈ ਨੂੰ ਕਹਿ ਦਿੱਤਾ ਕਿ ਤੂੰ ਇਸ ਤਰ੍ਹਾਂ ਕਹਿ ਕੇ ਸਮਾਨ ਨਹੀਂ ਵੇਚੇਂਗਾ। ਉਹ ਤਾਂ ਇਹ ਕਹਿਣੋਂ ਹਟ ਗਿਆ, ਪਰ ਸਾਡੇ ਬਹੁਤ ਸਾਰੇ ਸਿੱਖ ਲੋਕ ਇਸ ਤੋਂ ਗੁਰੇਜ਼ ਨਹੀਂ ਕਰਦੇ ਕਿ ਜੋ ਸਾਡੇ ਗੁਰੂਆਂ ਦੇ ਵੱਲੋਂ ਬਖਸ਼ੇ ਹੋਏ ਕੇਸ ਹਨ, ਉਹਨਾਂ ਨੂੰ ਅਸੀਂ ਕੁਝ ਪੈਸਿਆਂ ਦੀ ਖਾਤਰ ਵੇਚ ਕੇ ਆਪਣੀ ਕੌਮ ਤੇ ਕਿੱਡਾ ਵੱਡਾ ਕਲੰਕ ਲਗਾ ਰਹੇ ਹਾਂ। ਜਦੋਂ ਅਸੀਂ ਅੰਮ੍ਰਿਤਪਾਨ ਕਰਦੇ ਹਾਂ ਤਾਂ ਪੰਜ ਪਿਆਰੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਸਭ ਤੋਂ ਪਹਿਲਾਂ ਕਹਿੰਦੇ ਹਨ ਕਿ ਕੇਸਾਂ ਦੀ ਬੇਅਦਬੀ ਨਹੀਂ ਕਰਨੀ। ਜੇ ਗੁਰੂ ਘਰ ਕਥਾਵਾਚਕ ਲੱਗਦੇ ਹਨ ਤਾਂ ਉਹ ਵੀ ਕਥਾ ਵਿੱਚ ਇਹੀ ਕਹਿੰਦੇ ਹਨ ਕਿ ਕੇਸਾਂ ਦੀ ਬੇਅਦਬੀ ਨਹੀਂ ਕਰਨੀ ਤੇ ਨਾ ਹੀ ਕਿਸੇ ਨੂੰ ਵੇਚਣੇ ਹਨ। ਪਰ ਲੋਕ ਫਿਰ ਵੀ ਨਹੀਂ ਸਮਝ ਰਹੇ। ਆਪਣੇ ਕੇਸਾਂ ਨੂੰ ਵਾਹ ਕੇ ਜੋ ਕੇਸ ਕੰਘੇ ਵਿੱਚ ਨਿਕਲਦੇ ਹਨ, ਉਹਨਾਂ ਨੂੰ ਇਕੱਠੇ ਤਾਂ ਜ਼ਰੂਰ ਕਰ ਲੈਂਦੇ ਹਨ, ਪਰ ਬਾਅਦ ਵਿੱਚ ਜਦੋਂ ਇਸੇ ਤਰ੍ਹਾਂ ਕੋਈ ਭਾਈ ਆਉਂਦਾ ਹੈ ਤਾਂ ਉਸ ਨੂੰ ਚੰਦ ਪੈਸਿਆਂ ਦੀ ਖਾਤਰ ਵੇਚ ਦਿੰਦੇ ਹਨ।
ਤਾਂ ਕਿ ਸਾਡੇ ਘਰ ਦੀਆਂ ਲੋੜਾਂ ਪੂਰੀਆਂ ਹੋ ਸਕਣ। ਜੇ ਆਪਣੀਆਂ ਲੋੜਾਂ ਜੋ ਰੱਬ ਨੇ ਦਿੱਤਾ ਹੈ ਉਹਨਾਂ ਦੇ ਨਾਲ ਨਹੀਂ ਪੂਰੀਆਂ ਹੋਈਆਂ, ਤਾਂ ਕੇਸਾਂ ਨੂੰ ਵੇਚ ਕੇ ਕਿਹੜਾ ਆਪਣੀਆਂ ਲੋੜਾਂ ਜ਼ਿਆਦਾ ਪੂਰੀਆਂ ਹੋ ਜਾਣਗੀਆਂ। ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਕਦੇ ਵੀ ਗੁਰੂਆਂ ਦੇ ਬਖਸ਼ੇ ਹੋਏ ਕੇਸਾਂ ਦੀ ਬੇਅਦਬੀ ਨਾ ਕੀਤੀ ਜਾਵੇ, ਕਿਉਂਕਿ ਕੇਸ ਕੇਸਾਂ ਲਈ ਸਿੱਖਾਂ ਨੇ ਬੇਅੰਤ ਕੁਰਬਾਨੀਆਂ ਦਿੱਤੀਆਂ ਹਨ। ਸਾਨੂੰ ਹਮੇਸ਼ਾ ਹੀ ਕੇਸਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ। ਕੇਸ ਗੁਰੂ ਦੀ ਮੋਹਰ ਹਨ। ਮਰਿਆਦਾ ਅਨੁਸਾਰ ਕੇਸਾਂ ਨੂੰ ਇਕੱਠੇ ਕਰਕੇ ਇਹਨਾਂ ਦਾ ਅਲੱਗ ਤੋਂ ਸੰਸਕਾਰ ਕੀਤਾ ਜਾਵੇ, ਤਾਂ ਜੋ ਕਿ ਇਹ ਥਾਂ ਥਾਂ ਤੇ ਰੁਲਣ ਨਾ। ਜੋ ਆਪਣੇ ਤੋਂ ਕੇਸ ਖਰੀਦ ਕੇ ਲੈ ਕੇ ਜਾਂਦੇ ਹਨ, ਉਹ ਵੀ ਪਤਾ ਨਹੀਂ ਕਿਹੜੇ ਕੰਮ ਲਈ ਵਰਤਦੇ ਹਨ। ਜੇ ਕਿਸੇ ਦੇ ਮਨ ਨੂੰ ਇਸ ਗੱਲ ਦੀ ਠੇਸ ਲੱਗੀ ਹੋਵੇ ਤਾਂ ਮੈਨੂੰ ਮਾਫ ਕਰ ਦਿਓ, ਪਰ ਜੋ ਮੈਨੂੰ ਠੀਕ ਲੱਗਿਆ ਮੈਂ ਉਹੀ ਲਿਖਿਆ। ਧੰਨਵਾਦ। ਦੋਸਤੋ, ਚੈਨਲ ਲਾਈਕ, subscribe ਅਤੇ ਸ਼ੇਅਰ ਜ਼ਰੂਰ ਕਰ ਦਿਓ।